ਕੇ ਨਾਲ ਮਾਮਲਾ ਲਗਾਤਾਰ ਭਖਿਆ ਹੋਇਆ ਹੈ ਹਿਮਾਚਲ ਤੇ ਨਾਲ ਪੰਜਾਬ ਦੇ ਟੈਕਸੀ ਡਰਾਈਵਰਾਂ ਦਾ, ਤਾਂ ਦੋਨੋਂ ਪਾਸੋਂ ਵੀਡੀਓ ਪੈ ਰਹੀਆਂ ਨੇ, ਦੋਨੋਂ ਪਾਸੋਂ ਡਰਾਈਵਰਾਂ ਦੀ ਕੁੱਟਮਾਰ ਹੋ ਰਹੀ ਹੈ, ਗੱਡੀਆਂ ਭੰਨੀਆਂ ਜਾ ਰਹੀਆਂ ਨੇ।
ਹਾਂ
ਤੁਸੀਂ ਹਿਮਾਚਲ ਵੀ ਜਾਂਦੇ ਹੋ, ਤੁਹਾਡੇ ਤੱਕ ਪੰਜਾਬ ਦੇ ਵਿੱਚ ਹਿਮਾਚਲ ਦੀ ਗੱਡੀਆਂ ਵੀ ਆਉਂਦੀਆਂ, ਇਸ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਹਾਂਜੀ। ਜ਼ਿਆਦਾਤਰ ਜਿਹੜੇ ਉੱਥੇ ਦੇ ਲੋਕਲ ਟੈਕਸੀ ਵਾਲੇ ਆ, ਉਹੀ ਧੱਕਾ ਕਰਦੇ ਆ ਲੋਕਾਂ ਨਾਲ, ਕਿਉਂਕਿ
ਹੂੰ। ਬੀਤੇ ਦਿਨੀ ਟੂਰਿਸਟਾਂ ਦੀ ਕੁੱਟਮਾਰ ਹੋਈ ਹੈ, ਕੋਈ ਟੈਕਸੀ ਡਰਾਈਵਰਾਂ ਦੀ ਵੀ ਹੋਈ ਹੈ, ਕੋਈ ਟੂਰਿਸਟਾਂ ਦੇ ਆਉਣ ਦਾ ਤਾਂ ਵੀ ਫਰਕ ਪਿਆ ਹੁਣ ਤੁਹਾਨੂੰ ਗੱਡੀਆਂ ਦੇ ਵਿੱਚ, ਕਾਰੋਬਾਰ ਦੇ ਵਿੱਚ ਫਰਕ ਪਿਆ?
ਹਾਂਜੀ। ਲੋਕ ਡਰੇ ਵੀ ਆ, ਫਰਕ ਪੈਂਦਾ ਜੀ ਕਿਸੇ ਵੀ ਕੰਮ ਨੂੰ। ਜਦ ਹੁਣ ਇੰਨਾ ਵਾਇਰਲ ਹੋ ਗਿਆ ਵੀ ਉੱਥੇ ਕੁੱਟਮਾਰ ਹੁੰਦੀ ਹੈ, ਤਾਂ ਟੂਰਿਸਟ ਨੂੰ ਤਾਂ ਫਰਕ ਪੈਂਦਾ ਹੀ, ਬਾਹਰ ਤੇ ਤਾਂ ਪੈਂਦਾ ਹੀ, ਪੰਜਾਬ ਦਾ ਤਾਂ ਜਮਾਂ ਹੀ ਖਤਮ ਹੋ ਗਿਆ।
ਹੂੰ ਹੂੰ ਲੱਗਦਾ ਕਿ ਸ਼ਰਾਰਤੀ ਅਨਸਰ ਜਾਂ ਮਾੜੇ ਅਨਸਰ ਹੁੰਦੇ ਨੇ ਜਿਹੜੇ ਦੋਨੇ ਸਟੇਟਾਂ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ?
ਤਾਂ ਫਰਕ ਪੈਣਾ ਹੀ ਪੈਣਾ ਜੀ ਜਿਹੜੇ ਹਿਮਾਚਲ ਵਾਲੇ ਆ, ਕਿਉਂਕਿ ਜਦੋਂ ਉੱਥੇ ਟੂਰਿਸਟ ਜਾਊਗਾ ਨਹੀਂ ਤਾਂ ਉਹਨਾਂ ਨੇ ਤਾਂ ਆਪੇ ਵਿਹਲੇ ਬੈਠਣਾ ਹੈ।
ਹੂੰ ਹੂੰ ਕੰਗਨਾ ਰਣੌਤ ਵਾਲਾ ਵੀ ਗੁੱਸਾ ਉਤਾਰ ਰਹੇ ਕਿਤੇ ਹਿਮਾਚਲ ਦੇ ਲੋਕ?
ਗੁੱਸਾ ਹੈਗਾ ਜੀ, ਜਿਹਨਾਂ ਹੁਣ ਜਿਹੜੇ ਲੋਕਲ ਬੰਦੇ ਆ, ਇਹ ਉਹ ਕਰਾਉਣੇ ਵਾਲੇ ਤਾਂ ਉਹੀ ਉਹਨੇ ਜਾਣੀ ਮੂਹਰਾ ਕਰਦੇ ਨੇ ਇਹ ਜਦੋਂ।
ਹਾਂ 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 ਅੱਗੇ ਟੈਕਸੀ। ਬੀਤੇ ਦਿਨਾਂ ਤੋਂ ਹਿਮਾਚਲ ਤੇ ਪੰਜਾਬ ਦੀ ਟੈਕਸੀ ਡਰਾਈਵਰਾਂ ਦਾ ਮਾਮਲਾ ਭਖਿਆ ਹੋਇਆ ਹੈ, ਜਿਸ ਦੇ ਵਿੱਚ ਪੰਜਾਬ ਦੇ ਕਈ ਟੈਕਸੀ ਡਰਾਈਵਰਾਂ ਦੀ ਹਿਮਾਚਲ ਦੇ ਵਿੱਚ ਕੁੱਟਮਾਰ ਹੋਈ ਹੈ, ਕਈ ਟੂਰਿਸਟਾਂ ਦੀ ਹੋਈ ਹੈ। ਦੂਜੇ ਪਾਸੇ ਕੁਝ ਦਿਨ ਬਾਅਦ ਹਿਮਾਚਲ ਦੇ ਕੁਝ ਟੈਕਸੀ ਡਰਾਈਵਰਾਂ ਦੀ ਭਰਤਗੜ੍ਹ ਦੇ ਨਜ਼ਦੀਕ ਗੱਡੀਆਂ ਭੰਨੀਆਂ ਗਈਆਂ। ਦੋਨੇ ਪਾਸੇ ਦੇ ਕੁਝ ਸ਼ਰਾਰਤੀ ਅਨਸਰ ਨੇ, ਮਾੜੇ ਅਨਸਰ ਨੇ ਜਿਹੜੇ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਜਾਂ ਫਿਰ ਕਾਰੋਬਾਰ ਦੇ ਵਿੱਚ ਕਾਫੀ ਗਿਰਾਵਟ ਉਹਨਾਂ ਕਰਕੇ ਹੀ ਆਉਂਦੀ ਹੈ। ਇਸ ਨੂੰ ਲੈ ਕੇ ਇੱਕ ਟੈਕਸੀ ਸਟੈਂਡ ਦੇ ਉੱਤੇ ਪਹੁੰਚੇ ਹਾਂ, ਕੋਈ ਡਰਾਈਵਰ ਸਾਡੇ ਨਾਲ ਹੋਣਗੇ ਗੱਲਬਾਤ ਕਰਨ ਲਈ ਤੇ ਉਹਨਾਂ ਨੂੰ ਪੁੱਛਾਂਗੇ ਕਿੰਨਾ ਕੁ ਮੁਸ਼ਕਲ ਹੁੰਦਾ ਹਿਮਾਚਲ ਦੇ ਵਿੱਚ, ਕਿਵੇਂ ਰਵੱਈਆ ਹੁੰਦਾ ਹਿਮਾਚਲ ਵਾਲਿਆਂ ਦਾ। ਪੰਜਾਬ ਦੇ ਨਿਊ ਚੰਡੀਗੜ੍ਹ ਕਸਬਾ ਮੁੱਲਾਂਪੁਰ ਗਰੀਬਦਾਸ ਵਿੱਚ ਖੜੇ ਹਾਂ, ਜਿੱਥੇ ਕਿ ਪੰਮਾ ਟੂਰ ਐਂਡ ਟਰੈਵਲ, ਤੁਸੀਂ ਦੇਖ ਸਕਦੇ ਹੋ ਕਿ ਬੋਰਡ ਲੱਗਿਆ ਹੋਇਆ ਸਾਹਮਣੇ, ਤਾਂ ਇਹਨਾਂ ਦਾ ਇਹ ਟੈਕਸੀ ਸਟੈਂਡ ਹੈ, ਇਸ ਜਗ੍ਹਾ ਉੱਤੇ ਬੈਠਦੇ ਨੇ। ਤਾਂ ਡਰਾਈਵਰ ਜਿਹੜੇ ਸਾਡੇ ਨਾਲ ਨੇ, ਜਿਹੜੇ ਇਹਨਾਂ ਦੇ ਕੁਝ ਓਨਰ ਵੀ ਨੇ ਗੱਡੀਆਂ ਦੇ ਤੇ ਨਾਲ ਹੀ ਕੋਈ ਡਰਾਈਵਰ ਵੀ ਨੇ। ਤਾਂ ਬਾਈਆਂ ਦੀਆਂ ਗੱਡੀਆਂ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਅ, ਲੰਬੀ ਲਾਈਨ ਦੇ ਵਿੱਚ ਇਹਨਾਂ ਦਾ ਗੱਡੀਆਂ ਇਸ ਜਗ੍ਹਾ ਉੱਤੇ ਖੜਦੀਆਂ ਨੇ, ਕੁਝ ਗੱਡੀਆਂ ਗਈਆਂ ਵੀ ਹੋਈਆਂ ਨੇ। ਤਾਂ ਬਾਈ ਪੰਮਾ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਬਾਈ, ਜਿਸ ਤਰੀਕੇ ਨਾਲ ਮਾਮਲਾ ਲਗਾਤਾਰ ਭਖਿਆ ਹੋਇਆ ਹੈ ਹਿਮਾਚਲ ਤੇ ਨਾਲ ਪੰਜਾਬ ਦੇ ਟੈਕਸੀ ਡਰਾਈਵਰਾਂ ਦਾ, ਤਾਂ ਦੋਨੋਂ ਪਾਸੋਂ ਵੀਡੀਓ ਪੈ ਰਹੀਆਂ ਨੇ, ਦੋਨੋਂ ਪਾਸੋਂ ਡਰਾਈਵਰਾਂ ਦੀ ਕੁੱਟਮਾਰ ਹੋ ਰਹੀ ਹੈ, ਗੱਡੀਆਂ ਭੰਨੀਆਂ ਜਾ ਰਹੀਆਂ ਨੇ।
ਹਾਂਜੀ। ਹਾਂ
ਤੁਸੀਂ ਹਿਮਾਚਲ ਵੀ ਜਾਂਦੇ ਹੋ, ਤੁਹਾਡੇ ਤੱਕ ਪੰਜਾਬ ਦੇ ਵਿੱਚ ਹਿਮਾਚਲ ਦੀ ਗੱਡੀਆਂ ਵੀ ਆਉਂਦੀਆਂ, ਇਸ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਹਾਂਜੀ। ਰਵੱਈਆ ਤਾਂ ਜੀ ਦੇਖੋ ਉਹਨਾਂ ਦਾ ਗਲਤ ਹੈ ਹਿਮਾਚਲ ਵਾਲਿਆਂ ਦਾ। ਜ਼ਿਆਦਾਤਰ ਜਿਹੜੇ ਉੱਥੇ ਦੇ ਲੋਕਲ ਟੈਕਸੀ ਵਾਲੇ ਆ, ਉਹੀ ਧੱਕਾ ਕਰਦੇ ਆ ਲੋਕਾਂ ਨਾਲ, ਕਿਉਂਕਿ ਲੋਕਲ ਹੋਣੇ ਕਰਕੇ ਹੇਠ ਤਾਂ ਆਉਂਦੇ ਨਹੀਂ ਉੱਪਰ ਤੋਂ।
ਹੂੰ ਹੂੰ ਹਾਂ
ਉਹ ਉੱਥੇ ਲੋਕ ਜਿਹੜੇ ਇੱਧਰ ਦੇ ਜਾਂਦੇ ਆ, ਉਹ ਇੱਧਰ ਦੀਆਂ ਗੱਡੀਆਂ ਨੂੰ ਕੱਟ ਮਾਰਦੇ ਆ, ਸਾਈਡ ਨਹੀਂ ਦਿੰਦੇ, ਰੋਂਗ ਸਾਈਡ ਜਾ ਕੇ ਆਪ ਵਿੱਚ ਵੜਦੇ ਆ ਉਹਨਾਂ ਦੇ।
ਹਾਂ ਹੂੰ
ਤਾਂ ਉੱਥੇ ਫਿਰ ਉਹ ਗੱਲ ਤੇ ਜਦ ਸਾਡਾ ਬੰਦਾ ਕੋਈ ਮਾੜਾ ਜਿਹਾ ਉਹਨੂੰ ਕਹਿੰਦਾ ਤਾਂ ਉਹ ਬਹਿਸਦੇ ਆ ਤੇ ਲੜਾਈ ਕਰਦੇ ਆ।
ਹੂੰ
ਤੇ ਜਦੋਂ ਫਿਰ ਸਾਡੇ ਉਰੇ ਪੰਜਾਬੀ ਬੰਦੇ ਉਰੇ ਤੇ ਉੱਥੇ ਜਾਂਦੇ ਆ, ਜੇ ਉਹ ਕੋਈ ਚੀਜ਼ ਦੁਕਾਨ ਤੇ ਵੀ ਜਾਂਦੇ ਕਿਸੇ ਤੇ, ਜੇ ਉਹ ਕਹਿੰਦੇ ਵੀ ਪੰਜਾਹ ਰੁਪਏ ਵਾਲੀ ਚੀਜ਼ ਤੁਸੀਂ ਮਹਿੰਗੀ ਲਾ ਰਹੇ, ਸੌ ਦੀ ਲਾ ਰਹੇ, ਤਾਂ ਉਹ ਲੋਕਲ ਦੁਕਾਨਦਾਰ ਵੀ ਧੱਕਾ ਕਰਦੇ ਆ ਜੀ।
ਹੂੰ ਹੂੰ ਉਹ ਵੀ ਹੁੰਦਾ ਹੈ।
ਹਾਂਜੀ।
ਅੱਛਾ, ਜਿਸ ਤਰੀਕੇ ਨਾਲ ਬੀਤੇ ਦਿਨੀ ਟੂਰਿਸਟਾਂ ਦੀ ਕੁੱਟਮਾਰ ਹੋਈ ਹੈ, ਕੋਈ ਟੈਕਸੀ ਡਰਾਈਵਰਾਂ ਦੀ ਵੀ ਹੋਈ ਹੈ, ਕੋਈ ਟੂਰਿਸਟਾਂ ਦੇ ਆਉਣ ਦਾ ਤਾਂ ਵੀ ਫਰਕ ਪਿਆ ਹੁਣ ਤੁਹਾਨੂੰ ਗੱਡੀਆਂ ਦੇ ਵਿੱਚ, ਕਾਰੋਬਾਰ ਦੇ ਵਿੱਚ ਫਰਕ ਪਿਆ ਇਸ ਚੀਜ਼ ਨਾਲ, ਘਟਨਾ ਨਾਲ, ਕਿਉਂਕਿ ਲੋਕ ਡਰੇ ਹੋਏ ਨੇ ਕਾਫੀ ਹਿਮਾਚਲ ਜਾਣ ਤੋਂ?
ਹਾਂਜੀ। ਹਾਂਜੀ।
ਲੋਕ ਡਰੇ ਵੀ ਐ, ਫਰਕ ਪੈਂਦਾ ਜੀ ਕਿਸੇ ਵੀ ਕੰਮ ਨੂੰ। ਜਦ ਹੁਣ ਇੰਨਾ ਵਾਇਰਲ ਹੋ ਗਿਆ ਵੀ ਉੱਥੇ ਕੁੱਟਮਾਰ ਹੁੰਦੀ ਹੈ, ਤਾਂ ਟੂਰਿਸਟ ਨੂੰ ਤਾਂ ਫਰਕ ਪੈਂਦਾ ਹੀ, ਬਾਹਰ ਤੇ ਤਾਂ ਪੈਂਦਾ ਹੀ, ਪੰਜਾਬ ਦਾ ਤਾਂ ਜਮਾਂ ਹੀ ਖਤਮ ਹੋ ਗਿਆ ਜੀ।
ਹੂੰ ਹੂੰ ਕੁਝ ਲੱਗਦਾ ਕਿ ਸ਼ਰਾਰਤੀ ਅਨਸਰ ਜਾਂ ਮਾੜੇ ਅਨਸਰ ਹੁੰਦੇ ਨੇ ਜਿਹੜੇ ਦੋਨੇ ਸਟੇਟਾਂ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਇਹਦੇ ਨਾਲ ਕਾਰੋਬਾਰ ਤੁਹਾਡੇ ਵਰਗੇ ਜਿਹੜੇ ਜਾਂ ਫਿਰ ਹਿਮਾਚਲ ਦੇ ਵਿੱਚ ਜਿਹੜੇ ਟੈਕਸੀ ਸਟੈਂਡ ਵਾਲੇ ਨੇ, ਉਹਨਾਂ ਜ਼ਿਆਦਾ ਫਰਕ ਪੈ ਰਿਹਾ ਇਸ ਚੀਜ਼ ਦਾ?
ਉਹਨਾਂ ਨੂੰ ਤਾਂ ਫਰਕ ਪੈਣਾ ਹੀ ਪੈਣਾ ਜੀ ਜਿਹੜੇ ਹਿਮਾਚਲ ਵਾਲੇ ਆ, ਕਿਉਂਕਿ ਜਦੋਂ ਉੱਥੇ ਟੂਰਿਸਟ ਜਾਊਗਾ ਨਹੀਂ ਤਾਂ ਉਹਨਾਂ ਨੇ ਤਾਂ ਆਪੇ ਵਿਹਲੇ ਬੈਠਣਾ ਹੈ।
ਹੂੰ ਹੂੰ
ਉਹਨਾਂ ਨੂੰ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ ਟੈਕਸੀ ਵਾਲਿਆਂ ਦਾ, ਇੱਧਰ ਵਾਲਿਆਂ ਦਾ, ਜਿਹੜੇ ਜਾਂਦੇ ਆ ਟੂਰਿਸਟ ਜਾਂਦਾ।
ਹੂੰ
ਇਹ ਲੋਕਲ ਬੰਦੇ ਜਿਹੜੇ ਉੱਥੇ ਯੂਨੀਅਨ ਵਾਲੇ ਆ, ਉਹਨਾਂ ਨੂੰ ਵੀ ਨਾਲ ਖੜਨਾ ਚਾਹੀਦਾ ਸਾਡੇ ਲੋਕਾਂ ਦੇ।
ਹਾਂ ਤਾਂ ਕੁਝ ਹੋਰ ਵੀ ਵੀਰ ਸਾਡੇ ਨਾਲ ਨੇ। ਬੀਤੇ ਦਿਨੀ ਹਿਮਾਚਲ ਦੀ ਗੱਡੀਆਂ ਜਦੋਂ ਭਰਤਗੜ੍ਹ ਦੇ ਨਜ਼ਦੀਕ ਆਉਂਦੀਆਂ ਨੇ, ਕੁਝ ਸ਼ਰਾਰਤੀ ਅਨਸਰਾਂ ਨੇ, ਮਾੜੇ ਅਨਸਰਾਂ ਨੇ ਉਹਨਾਂ ਦੀ ਗੱਡੀਆਂ ਹੀ ਭੰਨੀਆਂ ਨੇ। ਉਸ ਨੂੰ ਕਿਵੇਂ ਦੇਖਦੇ ਹੋ ਕਿ ਲੱਗਦਾ ਕਿ ਕੁਝ ਪੰਜਾਬ ਦੇ ਵੀ ਇਦਾਂ ਦੇ ਲੋਕ ਨੇ ਜਿਹੜੇ ਪੰਜਾਬ ਹਿਮਾਚਲ ਦਾ ਦੋਨਾਂ ਸਟੇਟਾਂ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ?
ਹਾਂਜੀ, ਪ੍ਰਾਈਵੇਟ ਵਾਲੇ ਗੱਡੀਆਂ ਵਾਲੇ ਭਾਜੀ ਜਿਹੜੇ ਆ ਨਾ, ਉਹ ਹੁੱਲੜਬਾਜੀ ਕਰਦੇ ਉੱਥੇ ਜਾ ਕੇ, ਤੇ ਜਿਹੜੇ ਪ੍ਰਾਈਵੇਟ ਗੱਡੀ ਆ ਰਹੀ ਹੈ, ਟੈਕਸੀ ਵਾਲਾ ਕੋਈ ਕਦੀ ਪ੍ਰਾਈ ਆਪਣਾ ਹੁੱਲੜਬਾਜੀ ਨਹੀਂ ਕਰਦਾ ਉੱਥੇ, ਠੀਕ ਹੈ।
ਹੂੰ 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 ਤਾਂ ਬਿਲਕੁਲ, ਤੇ ਨਾਲ ਪੰਮਾ ਸਾਡੇ ਬਾਈ ਨਾਲ ਫੇਰ ਹੈ। ਤਾਂ ਬਾਈ, ਜਿਸ ਤਰੀਕੇ ਨਾਲ ਵੀਡੀਓ ਬਹੁਤ ਆਈਆਂ ਨੇ, ਕੁਝ ਲੋਕ ਲੱਗਦਾ ਕੁਝ ਆਪਣੇ ਵੀ ਸ਼ਰਾਰਤੀ ਨੇ ਵਿੱਚ, ਜਿਹੜੇ ਜਾ ਕੇ ਉੱਥੇ ਜੋ ਉਹਨਾਂ ਦਾ ਕਲਚਰ ਹੈ ਹਿਮਾਚਲ ਦਾ, ਜਿਸ ਤਰੀਕੇ ਉਹਨਾਂ ਨੇ ਕਿਹਾ ਕਿ ਹਿਮਾਚਲ ਦਾ ਕਲਚਰ ਹੁੰਦਾ ਹੈ ਜਿੱਥੇ ਕਿ ਸਾਡੇ ਜਿਹੜੇ ਕੱਪੜੇ ਪਾਉਣ ਦਾ ਜਾਂ ਫਿਰ ਉਸ ਤਰੀਕੇ ਦਾ ਘੁੰਮਣ ਦਾ, ਬੋਲਬਾਣੀ ਦਾ, ਕਈ ਲੋਕਾਂ ਦਾ ਆਪਣੇ ਦਾ ਵੀ ਰਵੱਈਆ ਖਰਾਬ ਹੈ, ਲੱਗਦਾ ਕਿ ਤਾਂ ਕਰਕੇ ਇਦਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜਾਂ ਫਿਰ ਕੁਝ ਲੱਗਦਾ ਕਿ ਉਹਨਾਂ ਦਾ ਵੀ ਰਵੱਈਆ ਕੁਝ ਹੋਰ ਤਰ੍ਹਾਂ ਦਾ ਹੈ?
ਦੇਖੋ ਜੀ, ਸਾਡੇ ਜਿਹੜੇ ਉਹਦੇ ਜਾਂਦੇ ਆ ਪ੍ਰਾਈਵੇਟ ਨੰਬਰ ਗੱਡੀਆਂ, ਉਹਦਾ ਘਰ ਦੀਆਂ ਗੱਡੀਆਂ ਆਪਣੇ ਜਿਹੜੇ ਨਵੀਂ ਉਮਰ ਦੇ ਮੁੰਡੇ ਆ ਉਹ ਜਾਂਦੇ ਆ, ਉਹ ਜਾ ਕੇ ਚਲੋ ਕਰਦੇ ਆ, ਹੈ ਗਲਤ ਸਟੰਟਬਾਜ਼ੀ ਕਰਦੇ, ਉਹ ਤਾਂ ਕਾਨੂੰਨ ਨੂੰ ਦੇਖਣਾ ਚਾਹੀਦਾ ਨਾ।
ਹਾਂ ਹੂੰ
ਉਹ ਲੋਕਾਂ ਦਾ ਨਹੀਂ ਹੈ, ਉਹਨਾਂ ਨੂੰ ਕੋਈ ਉਹਦੇ ਨਾਲ ਬਹਿਸਣਾ ਕੰਮ, ਉਹ ਜਿਹੜੀ ਉੱਥੇ ਲੋਕਲ ਪੁਲਿਸ ਹੈ ਉਹਦਾ ਕੰਮ ਹੈ।
ਹਾਂ ਹਾਂ ਹਾਂ
ਜੇ ਕੋਈ ਗਲਤ ਕਰਦਾ ਜਾ ਕੇ ਤਾਂ ਪੁਲਿਸ ਕਾਰਵਾਈ ਕਰੇ, ਨਾ ਕਿ ਲੋਕਲ ਬੰਦੇ ਉਹਨਾਂ ਨਾਲ ਲੜ- ਲੜਿਆ ਝਗੜਾ ਹੈ ਨਾ ਜੀ।
ਹੂੰ ਅੱਛਾ, ਬਿਲਕੁਲ। ਜਿਹੜੇ ਟੈਕਸੀ ਡਰਾਈਵਰ ਨੇ, ਜਿਸ ਤਰੀਕੇ ਨਾਲ ਤੁਹਾਡੇ ਪੰਜਾਬ ਦੇ ਵੀ ਹਿਮਾਚਲ ਦੇ ਵੀ, ਤਾਂ ਉਹਨਾਂ ਦੋਨਾਂ ਦੇ ਕਾਰੋਬਾਰ ਨੂੰ ਇਸ ਇਸ ਸੀਜ਼ਨ ਦੇ ਵਿੱਚ ਜਿਸ ਤਰੀਕੇ ਨਾਲ ਤੁਹਾਨੂੰ ਆਸ ਹੁੰਦੀ ਹੈ ਕਿ ਗਰਮੀਆਂ ਦੇ ਵਿੱਚ ਸੀਜ਼ਨ ਲੱਗਦਾ ਹੈ ਤਾਂ ਆਪਾਂ ਵਧੀਆ ਗੱਡੀ ਦੀ ਕਿਸ਼ਤਾਂ ਵੀ ਉਤਾਰ ਲਾਂਗੇ ਤੇ ਗੱਡੀ ਫ੍ਰੀ ਵੀ ਕਰ ਲਾਂਗੇ, ਪਰ ਇਸ ਸੀਜ਼ਨ ਦੇ ਵਿੱਚ ਕਿੰਨਾ ਕੁ ਫਰਕ ਪਿਆ ਬਾਈ ਇਹਨਾਂ ਘਟਨਾਵਾਂ ਦੇ ਨਾਲ, ਸਰ ਦੱਸਿਓ।
ਹਾਂਜੀ। ਫਰਕ ਤਾਂ ਜੀ ਇਸ ਟਾਈਮ ਐਂ ਦੇਖ ਲਓ ਵੀ ਗੱਡੀਆਂ ਵਿਹਲਿਆਂ ਵਰਗੀ ਕੰਮ ਹੋਇਆ ਵਾ। ਜੇ ਕਿਤੇ ਗੱਡੀ ਗਈ ਹੋਈ ਹੈ ਸਾਡੀ ਤਾਂ ਲੋਕਲ ਹੀ ਹੈ, ਤਾਂ ਉੱਪਰ ਨਹੀਂ ਗਈ।
ਹੂੰ
ਹੁਣ ਹੋ ਗਏ ਪੰਦਰਾਂ ਵੀਹ ਦਿਨ ਹੋ ਗਏ, ਹਿਮਾਚਲ ਗੱਡੀ ਨਹੀਂ ਗਈ ਸਾਡੀ।
ਹੂੰ ਪਰ ਉਸ ਉਸ ਜਗ੍ਹਾ ਕਈ ਦੇਖਿਆ ਸੀ ਕਿ ਟੈਕਸੀ ਡਰਾਈਵਰ ਜਿਹੜੇ ਨੇ ਉਹ ਟੈਕਸੀ ਡਰਾਈਵਰਾਂ ਦੇ ਨਾਲ ਘੱਟ, ਪ੍ਰਾਈਵੇਟ ਲੋਕਾਂ ਦੇ ਨਾਲ ਜ਼ਿਆਦਾ ਬਹਿਸ ਕਰ ਰਹੇ ਨੇ, ਤਾਂ ਪ੍ਰਾਈਵੇਟ ਗੱਡੀਆਂ ਦਾ ਗੁੱਸਾ ਮੈਨੂੰ ਲੱਗਦਾ ਥੋੜਾ ਟੈਕਸੀ ਡਰਾਈਵਰ ਜ਼ਿਆਦਾ ਉਤਾਰ ਰਹੇ ਨੇ ਉਧਰ ਦੇ ਹਿਮਾਚਲ ਦੇ ਲੋਕ।
ਉਹੀ ਤਾਂ ਹੈ ਜੀ ਜਿਹੜਾ ਅਸਲ 'ਚ ਇਹ ਕਾਨੂੰਨ ਦੇ ਜਿਹੜੇ ਪੁਲਿਸ ਹੈ ਉੱਥੇ ਦੀ ਹੈ, ਉਹ ਵੀ ਉਹਨਾਂ ਲੋਕਾਂ ਦਾ ਹੀ ਸਾਥ ਦਿੰਦੀ ਹੈ।
ਹੂੰ ਹੂੰ
ਉਹ ਜੇ ਸਾਡੇ ਲੋਕਾਂ ਨਾਲ ਖੜਨਗੇ ਤਾਂ ਸਾਡੇ ਲੋਕਾਂ ਦਾ ਵੀ ਡਰ ਚੱਕਿਆ ਜਾਊਗਾ।
ਹੂੰ
ਉਹ ਬਰਾਬਰ ਗੱਲ ਨਹੀਂ ਨਾ ਕਰਦੇ ਹੈ ਜਦੋਂ ਉਹਨਾਂ ਦਾ ਹੀ ਸਾਥ ਦਿੰਦੇ ਆ ਲੋਕਲ ਹੋਣੇ ਕਰਕੇ।
ਹੂੰ
ਹੁਣ ਜਿਹੜਾ ਸਾਡਾ ਬੰਦਾ, ਉਹਦੇ ਇੱਕ ਬੰਦੇ ਤੇ ਪੰਜਾਹ ਪੰਜਾਹ ਬੰਦੇ ਪੈ ਜਾਂਦੇ ਆ ਕੁੱਟਣ ਨੂੰ, ਤਾਂ ਕਰਕੇ।
ਹੂੰ ਤੁਹਾਡੇ ਨਾਲ ਹੋਇਆ ਕਦੇ ਇਸ ਤਰ੍ਹਾਂ ਬਾਈ, ਕਿਸ ਤਰ੍ਹਾਂ ਕੋਈ ਕੋਈ ਮ- ਬਹਿਸਬਾਜ਼ੀ ਹੋ ਗਈ ਹੋਵੇ ਕਿਸੇ ਹੋਰ ਸਟੇਟ ਜਾ ਕੇ?
ਐਨ- ਸਾਡੇ ਨਾਲ, ਮੇਰੇ ਨਾਲ ਵੀ ਖੁਦ ਹੋਇਆ ਇੱਥੇ ਇੱਕ ਆਪਣਾ ਅਹ, ਨਹਿਰੀਆਂ ਅੰਬ ਪੈਂਦਾ, ਕਾਲਾ ਅੰਬ, ਉਹਦੇ ਲਾਗੇ ਨਹਿਰੀਆਂ ਪੈਂਦਾ।
ਹਾਂ, ਸਾਹਮਣੇ ਆ ਜਾਓ। ਹਾਂ।
ਉੱਥੇ ਮੇਰੇ ਨਾਲ ਵੀ ਹੋ ਲਿਆ।
ਅੱਛਾ।
ਉੱਥੇ ਇਹ ਤਾਂ ਦੋ ਹਜ਼ਾਰ ਦੋ ਦੀ ਗੱਲ ਹੋ ਲਈ, ਪੁਰਾਣੀ ਹੋ ਲਈ।
ਹਾਂ।
ਅਸੀਂ ਵੀ ਉੱਥੇ, ਮੈਂ ਦੋ ਸਾਲ ਤਰੀਕਾਂ ਤੇ ਜਾਂਦਾ ਰਿਹਾ ਜੀ।
ਅੱਛਾ, ਉੱਥੇ ਪੰਗਾ ਪੈ ਗਿਆ ਸੀ?
ਹਾਂ ਜੀ ਹਾਂ। ਉੱਥੇ ਉੱਥੇ ਸਿਰਫ ਸਕੂਟਰ ਅ, ਆਉਂਦਾ ਤਾ ਬੱਸ ਦੇ ਪਿੱਛੇ, ਮੈਂ ਉੱਪਰੋਂ ਆ ਰਿਹਾ ਤਾ।
ਘੇਰ ਲਿਆ ਜੀ, ਕਿ ਕਾਹਦੇ ਪਿੱਛੇ ਹੋ ਗਿਆ ਸੀ ਮਾਮਲਾ? ਹੂੰ। ਹਾਂਜੀ।
ਉਹ ਸਕੂਟਰ ਵਾਲਾ ਇੱਕ ਲੱਖ ਨਿਕਲਿਆ, ਨਿਕਲ ਕੇ ਉਹਦੀ ਕਿੱਕ ਪਤਾ ਨਹੀਂ ਕਿਆ ਗੱਡੀ ਦੇ ਟਾਇਰ 'ਚ ਵੱਜੀ।
ਹੂੰ। ਹੂੰ।
ਜਦੋਂ ਵੱਜੀ ਟਾਇਰ 'ਚ, ਉਹ ਗਿਰਿਆ ਨਹੀਂ, ਗੱਡੀ ਦਾ ਟਾਇਰ ਫਟ ਗਿਆ। ਉਹ ਮੇਰੇ ਨਾਲ ਜਿਹੜੇ ਬੰਦੇ ਤੇ ਉਹਨਾਂ ਨੇ ਕਿਹਾ ਵੀ ਤੂੰ ਦੇਖ ਕੇ ਚਲਾਉਣਾ ਤਾਂ ਯਾਰ, ਵੀ ਤੂੰ ਹੁਣ ਜੇ ਮੂਹਰੇ ਹੀ ਆ ਜਾਂਦਾ ਤੇ ਤੇਰੇ ਸੱਟ ਸੱਟ ਹੋ ਜਾਣੀ ਸੀ।
ਹਾਂਜੀ।
ਉਹ ਲੋਕਲ ਤੇ ਉਹਨਾਂ ਨੇ ਗੱਲ ਨਹੀਂ ਸੁਣੀ, ਸਮਾਂ ਉਸੀ ਨੂੰ ਫੜ ਲਿਆ।
ਹੂੰ।
ਉਸੀ ਨੂੰ ਫੜਿਆ ਵਾ, ਉੱਪਰ ਤੇ ਲਾਗ ਪਿੰਡ ਤਾਂ ਉਹ ਹੋਰ ਬੰਦੇ ਪੈ ਗਏ ਉਹਨਾਂ ਦੇ ਨਾਲ।
ਹੂੰ। ਹੂੰ।
ਉਹ ਪਏ ਹੋਏ, ਉਹਨਾਂ ਨੇ ਸਾਡੀ ਬਹੁਤ ਮਾਰ ਕੁੱਟ ਕਰੀ ਉਸ ਟਾਈਮ। ਮੈਂ ਉਸ ਟਾਈਮ ਦੋ ਹਜ਼ਾਰ ਦੋ ਦੀ ਗੱਲ ਹੈ, ਦੋ ਸਾਲ ਤਰੀਕਾਂ ਤੇ ਜਾਂਦਾ ਰਿਹਾ ਉੱਥੇ ਅੰਬ।
ਕੇਸ ਚੱਲਦਾ ਰਿਹਾ ਉਹਨਾਂ ਨਾਲ?
ਹਾਂਜੀ ਹਾਂ।
ਅੱਛਾ, ਜਿਸ ਤਰੀਕੇ ਨਾਲ ਪੰਮੀ ਬਾਈ ਅ, ਕਈ ਲੋਕ ਪ੍ਰਾਈਵੇਟ ਗੱਡੀਆਂ ਨੂੰ ਟੈਕਸੀ ਵਿੱਚ ਯੂਜ਼ ਕਰ ਰਹੇ ਨੇ, ਕਾਨੂੰਨ ਦੇ ਗਲਤ ਤਰੀਕੇ ਨਾਲ ਚੱਲ ਰਹੇ ਨੇ, ਉਹਨਾਂ ਲੋਕਾਂ ਨੂੰ ਵੀ ਹਿਮਾਚਲ ਪੁਲਿਸ ਘੇਰਦੀ ਹੈ।
ਹਾਂਜੀ। ਹਾਂਜੀ।
ਉਹ ਕਹਿੰਦੇ ਕਿ ਜੇ ਆਣਾ ਤਾਂ ਟੈਕਸੀ ਨੰਬਰ ਦੇ ਵਿੱਚ ਵਰਦੀ ਪਾ ਕੇ ਪੂਰੇ ਡਾਕੂਮੈਂਟ ਦੇ ਨਾਲ ਆਓ। ਤਾਂ ਜਿਸ ਤਰੀਕੇ ਨਾਲ ਕਈ ਲੋਕ ਇਸ ਤਰੀਕੇ ਨਾਲ ਚੋਰੀ ਕਰਦੇ ਨੇ ਟੈਕਸ, ਉਹਦੇ ਨਾਲ ਤੁਹਾਡੇ ਕਾਰੋਬਾਰ ਨੂੰ ਵੀ ਫਰਕ ਪੈਂਦਾ?
ਬਹੁਤ ਫਰਕ ਪੈਂਦਾ ਜੀ।
ਹੂੰ।
ਜਿਹੜੀ ਹੁਣ ਪ੍ਰਾਈਵੇਟ ਨੰਬਰ ਗੱਡੀ ਹੈ, ਉਹ ਜਦ ਸਵਾਰੀ ਬਹੁਤ ਘੱਟ ਰੇਟ ਨੂੰ ਚੱਕ ਲੈ ਜਾਂਦੀ ਹੈ।
ਹੂੰ। ਹਾਂ।
ਅਸੀਂ ਟੈਕਸ ਪੇ ਕਰਕੇ ਜਾਣਾ, ਟੈਕਸ ਟੂਲ ਟੈਕਸ ਹੋ ਗਿਆ, ਸਟੇਟ ਟੈਕਸ ਹੋ ਗਿਆ, ਜਾਣੀ ਕਿ ਸਾਨੂੰ ਟੈਕਸਾਂ ਨਾਲ ਹੀ ਬੰਨ੍ਹਿਆ ਪਿਆ ਜੀ ਦੇਖਿਆ ਜਾਵੇ ਸਰਕਾਰਾਂ ਨੇ।
ਹੂੰ। ਹੂੰ। ਹੂੰ।
ਹਾਲਾਂਕਿ ਰਿਆਇਤ ਮਿਲਣੀ ਚਾਹੀਦੀ ਹੈ ਸਾਨੂੰ ਤਾਂ ਟੈਕਸਾਂ ਤੇ ਵੀ, ਜਿਹੜੀ ਨਵੀਂ ਗੱਡੀ ਹੈ ਉਹ ਤੇ ਵੀ ਰਿਆਇਤ ਮਿਲਣੀ ਚਾਹੀਦੀ ਹੈ। ਪਹਿਲਾਂ ਰਿਬੇਟ ਆਏ ਕਰਦਾ ਤਾ ਗੱਡੀਆਂ ਤੇ, ਹੁਣ ਸਰਕਾਰ ਨੇ ਉਹ ਵੀ ਬੰਦ ਕਰਤੇ ਆ, ਹੈ ਨਾ ਜੀ।
ਹੂੰ, ਹਾਂ ਹਾਂ। ਅੱਛਾ, ਉਹ ਵੀ ਬੰਦ ਕਰ ਹੂੰ।
ਗੱਡੀਆਂ ਬਥੇਰੀਆਂ ਮਹਿੰਗੀਆਂ ਹੋ ਗਈਆਂ। ਪਹਿਲਾਂ ਚਾਰ ਪੰਜ ਲੱਖ ਦੀ, ਸੱਤ ਲੱਖ ਦੀ ਗੱਡੀ ਆਉਂਦੀ ਸੀ, ਹੁਣ ਪੱਚੀ ਤੀਹ ਲੱਖ ਦੀ ਗੱਡੀ ਹੋ ਗਈ ਇਸ ਟਾਈਮ।
ਹੂੰ। ਅੱਛਾ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਕਾਫੀ ਫਰਕ ਪਿਆ ਹੈ, ਤਾਂ ਜਿਹੜੇ ਅ, ਗੱਡੀਆਂ ਦੇ ਵਿੱਚ ਪ੍ਰਾਈਵੇਟ ਨੰਬਰ ਗੱਡੀ ਜਿਹੜੇ ਸਵਾਰੀਆਂ ਲੈ ਕੇ ਜਾਂਦੇ ਨੇ, ਸਵਾਰੀ ਨੂੰ ਟੈਕਸੀ ਦਾ ਜਾਂ ਪ੍ਰਾਈਵੇਟ ਗੱਡੀ ਦਾ ਫਰਕ ਹੀ ਪੈਂਦਾ ਹੈ?
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਅ, ਉਹਦਾ ਜੇ ਕੋਈ ਐਕਸੀਡੈਂਟ ਹੋ ਜੇ, ਟੈਕਸੀ ਨੰਬਰ ਦਾ ਕੀ ਫਾਇਦਾ ਹੁੰਦਾ, ਪ੍ਰਾਈਵੇਟ ਦਾ ਕੀ ਨੁਕਸਾਨ ਹੁੰਦਾ?
ਹਾਂਜੀ। ਟੈਕਸੀ ਨੰਬਰ ਦਾ ਤਾਂ ਇਹ ਫਾਇਦਾ ਜੀ, ਜੇਕਰ ਕੋਈ ਉੱਨੀ ਇੱਕੀ ਹੁੰਦੀ ਹੈ ਸਵਾਰੀ ਨਾਲ ਤਾਂ ਉਹਦਾ ਕਲੇਮ ਮਿਲਣਾ ਹੀ ਮਿਲਣਾ ਹੈ।
ਹੂੰ। ਅੱਛਾ, ਪ੍ਰਾਈਵੇਟ ਦਾ ਕੋਈ ਕਲੇਮ ਨਹੀਂ?
ਪ੍ਰਾਈਵੇਟ ਦਾ ਕੋਈ ਕਲੇਮ ਨਹੀਂ ਜੀ, ਉਹ ਤਾਂ ਸਮਾਂ ਉਹ 'ਤੇ ਪਰਚਾ ਦਰਜ ਹੁੰਦਾ ਹੈ ਗੱਡੀ ਵਾਲੇ ਤੇ ਵੀ।
ਹੂੰ।
ਉਹ ਜਿਹੜਾ ਨਜਾਇਜ਼ ਸਵਾਰੀ ਚੱਕਦਾ ਏ, ਉਹਦਾ ਪਰਚਾ ਬਣਦਾ ਏ, ਕਿਉਂਕਿ ਉਹ ਗੱਡੀ ਨੂੰ ਅਸੀਂ ਕਮਰਸ਼ੀਅਲ ਯੂਜ਼ ਨਹੀਂ ਕਰ ਸਕਦੇ, ਘਰ ਵਾਸਤੇ ਲਈ ਹੁੰਦੀ ਹੈ।
ਹੂੰ।
ਕਈ ਲੋਕ ਇਸ ਚੀਜ਼ ਦਾ ਫਾਇਦਾ ਚੱਕੀ ਜਾਂਦੇ ਵੀ ਕੋਈ ਘੇਰਦਾ ਨਹੀਂ, ਪੁੱਛਦਾ ਨਹੀਂ।
ਅੱਛਾ, ਲਾਸਟ ਦੇ ਵਿੱਚ ਹੁਣ ਦੋਨੇ ਸਟੇਟਾਂ ਦੇ ਡਰਾਈਵਰ ਤੁਹਾਨੂੰ ਸੁਣਨਗੇ, ਟੈਕਸੀ ਸਟੈਂਡਾਂ ਵਾਲੇ ਸੁਣਨਗੇ, ਤਾਂ ਦੋਨੇ ਸਟੇਟਾਂ ਦੇ ਡਰਾਈਵਰਾਂ ਨੂੰ, ਟੈਕਸੀ ਮਾਲਕਾਂ ਨੂੰ ਕੀ ਅਪੀਲ ਹੈ ਤੁਹਾਡੇ ਡਰਾਈਵਰਾਂ ਦੀ, ਸਾਰਿਆਂ ਦੀ ਟੈਕਸੀ, ਕਿਉਂਕਿ ਕੰਮਕਾਰ ਦੋਨਾਂ ਹੀ ਠੱਪ ਪਿਆ ਇਸ ਵਾਰੀ, ਕਿਉਂਕਿ ਸੀਜ਼ਨ ਦੇ ਵਿੱਚ ਕਾਫੀ ਇੱਕ ਫਰਕ ਪਿਆ ਹੈ, ਤਾਂ ਦੋਨਾਂ ਨੂੰ ਕੀ ਅਪੀਲ ਹੈ ਤੁਹਾਡੀ ਆਪ?
ਹਾਂਜੀ। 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 ਅਪੀਲ ਤਾਂ ਇਹ ਹੈ ਜੀ, ਦੇਖੋ ਇਹ ਤਾਂ ਭਾਈਚਾਰਕ ਸਾਂਝ ਹੈ, ਇਹ ਤਾਂ ਆਉਣਾ ਜਾਣਾ, ਅਸੀਂ ਵੀ ਉੱਧਰ ਜਾਣਾ, ਉਹਨਾਂ ਨੇ ਵੀ ਆਉਣਾ ਹੈ, ਹੈ ਨਾ।
ਹੂੰ। ਹੂੰ।
ਉਹਨਾਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ। ਤੇ ਸਾਡੇ ਲੋਕ ਤਾਂ ਵੈਸੇ ਉਰੇ ਕਿਸੇ ਨਾਲ ਹੱਥੋਂ ਪਾਈ ਏਅਰਪੋਰਟ ਤੇ ਖੜ੍ਹੇ ਆ, ਉਹਨਾਂ ਦੀ ਅੰਤਾਂ ਦੀ ਗੱਡੀ ਖੜ੍ਹੀ ਆਈ ਵੀ ਜਿਹੜੀ ਸਵਾਰੀ ਚੱਕਦੀ ਹੈ ਏਅਰਪੋਰਟ ਤੇ, ਸਟੇਸ਼ਨ ਤੇ, ਬੱਸ ਸਟੈਂਡ ਤੇ।
ਹੂੰ। ਹਾਂਜੀ, ਇੱਧਰ ਸਾਹਮਣੇ। ਹਾਂ। ਹੂੰ।
ਬਾਈ ਜੀ ਦੇਖ ਲਓ ਤੁਸੀਂ, ਬਾਈ ਸੈਕਟਰ ਭਰਿਆ ਪਿਆ, ਤੁਸੀਂ ਕੱਲ੍ਹ ਨੂੰ ਕਿਤੇ ਬਣਾਇਆ ਉੱਥੇ ਜਾ ਕੇ, ਜੇ ਉਹਨਾਂ ਨੂੰ ਅਸੀਂ ਕਦੇ ਉਹਨਾਂ ਨਾਲ ਜਾ ਕੇ ਲੜੇ ਹੋਏ, ਤੁਸੀਂ ਸਵਾਰੀ- ਸਾਡੀ ਸਵਾਰੀ ਉਰੇ ਤੇ ਚੱਕਣ ਆਏ ਵੇ ਆ, ਵੈਸੇ ਬਣਦਾ ਨਹੀਂ ਹੈ ਸਾਡਾ ਉਰੇ ਤੇ ਕੰਮ ਸਭ ਤੋੜ ਕੇ ਉਹ ਲਿਜਾ ਰਹੇ।
ਹਾਂ। ਹਾਂ। ਹੂੰ। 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 ਪਰ ਇੱਕ ਬਹੁਤ ਰਾਸ ਦੀ ਗੱਲ ਹੈ ਬਾਈ ਕਿ ਪਹਿਲਾਂ ਪੰਜਾਬ ਕਿੰਨਾ ਵੱਡਾ ਹੁੰਦਾ ਸੀ, ਹਿਮਾਚਲ ਵੀ ਇਹਦੇ ਵਿੱਚ ਹੁੰਦਾ ਸੀ, ਹਰਿਆਣਾ ਵੀ ਇਹਦੇ ਵਿੱਚ ਹੁੰਦਾ ਸੀ, ਪਰ ਭਰਾ ਭਰਾ ਦੀਆਂ ਜਾਂ ਸੱਜੀਆਂ ਬਾਹਾਂ ਦੋਨੋਂ ਪਾਸੇ ਪਾਸੇ ਹੋਈਆਂ, ਤਾਂ ਉਹੀ ਸੱਜੀ ਬਾਹਾਂ ਅੱਜ ਗਲ ਨੂੰ ਪੈ ਰਹੀਆਂ ਨੇ, ਇਹ ਕਿਵੇਂ ਦੇਖਦੇ ਹੋ?
ਹਾਂਜੀ। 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 ਹਾਂਜੀ।
ਇਹ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਜੀ ਸਾਰੀਆਂ।
ਹੂੰ
ਸਰਕਾਰਾਂ ਨਹੀਂ ਪਾੜ ਪਵਾਏ ਹੈ ਤਾਂ ਇਹ ਸਾਰਾ ਪੰਜਾਬ ਹੀ ਦਾ ਇੱਕ ਤਾਂ ਹੈ ਨਾ, ਪੰਜਾਬ ਇੱਕ ਦੇਸ਼ ਦਾ।
ਹਾਂ ਹਾਂ, ਅੰਗੇ ਹੈ ਨਾ ਪੰਜਾਬ ਦਾ ਹਿਮਾਚਲ ਵੀ।
ਇਹਨਾਂ ਲੋਕ, ਹਾਂਜੀ ਹਾਂ, ਅੰਗ ਹੈ, ਤੇ ਇਹਨਾਂ ਸਰਕਾਰਾਂ ਦੀ ਬਦੌਲਤ ਇਹ ਸਾਰਾ ਕੁਝ ਹੋ ਰਿਹਾ।
ਹੂੰ ਹੂੰ
ਹੁਣ ਥੱਪੜ ਕਿਸੇ ਨੂੰ ਪੈਂਦਾ ਆਪਣੀ ਗਲਤੀ ਦਾ, ਤੇ ਇਹ ਲੋਕਾਂ ਦੇ ਗੁੱਸਾ ਕੱਢਿਆ ਜਾ ਰਿਹਾ।
ਹਾਂ, ਗੁੱਸਾ ਕੱਢਿਆ ਜਾਂਦਾ।
ਹਾਂਜੀ,
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਕੰਗਣਾ ਰਣੌਤ ਦਾ ਮਾਮਲਾ ਸਾਹਮਣੇ ਆਇਆ ਸੀ ਤਾਂ ਉਹ ਵੀ ਗੱਲ ਕਿ ਪੰਮੇ ਉਹ ਵੀ ਫਰਕ ਪਿਆ ਕੁਛ ਲੱਗਦਾ, ਕੰਗਣਾ ਰਣੌਤ ਵਾਲਾ ਵੀ ਗੁੱਸਾ ਉਤਾਰ ਰਹੇ ਕਿਤੇ ਹਿਮਾਚਲ ਦੇ ਲੋਕ?
ਗੁੱਸਾ ਹੈਗਾ ਜੀ।
ਹਾਂ
ਜਿੰਨਾ ਹੁਣ ਜਿਹੜੇ ਲੋਕਲ ਬੰਦੇ ਐ, ਇਹ ਕਰਾਉਣੇ ਵਾਲੇ ਤਾਂ ਉਹੀ ਉਹਨੇ ਜਣੀ ਮੂਹਰਾ ਕਰਦੇ ਨੇ ਇਹ ਜਿਹੇ ਲੋਕਾਂ।
ਹਾਂ ਹਾਂ, ਅੱਗੇ ਟੈਕਸੀ ਡਰਾਈਵਰਾਂ ਨੂੰ ਕਰਤਾ, ਅੱਗੇ ਇਹਨਾਂ ਦੇ ਨਾਲ ਚੱਲਦਾ, ਅੱਗ ਭੜਕ ਗਈ ਹੈ ਨਾ।
ਹਾਂ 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 ਹਾਂਜੀ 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 ਆਹੀ ਕੁਝ ਹੋਇਆ ਵਾ।
ਹੂੰ
ਉਹ ਦੇਖੋ ਤੁਸੀਂ, ਜਿਹੜਾ ਹੁਣ ਪਿੱਛੇ ਜੇ ਧਰਮਸ਼ਾਲਾ ਹੀ ਮੁੰਡਾ ਮਾਰ ਦਿੱਤਾ, ਉਹਦਾ ਕੀ ਕਸੂਰ ਤਾ, ਹੈ ਨਾ?
ਹਾਂ ਹੂੰ
ਕੱਲ ਸਾਰੇ ਪੰਜਾਬੀ ਵੀ ਲੜਦੇ ਨਹੀਂ ਨਾ ਫਿਰਦੇ ਇੰਨੇ, ਕੋਈ ਇਸ ਤਰ੍ਹਾਂ ਦੇ ਤਾਂ ਹੈ ਨਹੀਂ ਪੰਜਾਬ ਵਿੱਚ, ਹੈ ਨਾ ਜੀ?
ਹਾਂ, ਉਹ ਸਭ ਦਾ ਪਰਿਵਾਰ ਹੈ। ਹੂੰ
ਉਹ ਪੜ੍ਹੇ ਲਿਖੇ ਬੰਦੇ ਜਾਂਦੇ ਆ, ਕੋਈ ਉਹੋ ਜਿਹੇ ਬੰਦੇ ਨਹੀਂ ਜਾਂਦੇ ਸਾਡੇ ਨਾਲ, ਹੈ ਨਾ?
ਹਾਂ, ਬਿਲਕੁਲ
ਹੁੱਲੜਬਾਜੀ ਵਾਲੇ ਤਾਂ ਆਪਣੀ ਗੱਡੀ ਲੈ ਕੇ ਜਾਂਦੇ ਆ, ਕੋਈ ਛੱਤਾਂ ਤੇ ਬੈਠਾ ਹੋਊਗਾ।
ਬਿਲਕੁਲ ਬਿਲਕੁਲ,
ਜਿਹੜੇ ਟੈਕਸੀ ਵਾਲੇ ਨਾਲ ਜਾਂਦੇ, ਪਰਿਵਾਰ ਜਾਂਦੇ ਆ, ਉਹਨਾਂ ਦੇ ਵੀ ਗਲ ਨੂੰ ਪੈਂਦੇ ਆ ਲੋਕ, ਲੋਕਲ ਦੁਕਾਨਦਾਰ, ਢਾਬੇ ਵਾਲੇ, ਜਾਣੀ ਉਹ ਫਾਲਤੂ ਸੁਣਨਾ ਹੀ ਨਹੀਂ ਚਾਹੁੰਦੇ।
ਪਰਿਵਾਰ ਜਾਂਦਾ। ਹੂੰ ਹੂੰ
ਇੱਕ ਕੰਮ ਵੀ ਉਹਨਾਂ ਨੇ ਸਾਡੇ ਸਿਰ ਤੇ ਚਲਾਉਣਾ, ਉਹਨਾਂ ਨੂੰ ਬੋਲੋ ਵੀ ਕੁਛ ਨਾ।
ਹਾਂ, ਬੋਲਣਾ ਵੀ ਆਉਂਦਾ। ਠੀਕ ਹੈ, ਬਿਲਕੁਲ।
ਹਾਂ।
ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅ, ਪੰਮਾ ਟੂਰ ਟਰੈਵਲ ਜਿਹੜੀ ਇੱਕ ਸਟੈਂਡ ਬਣਾਇਆ ਹੋਇਆ, ਉੱਥੇ ਅਸੀਂ ਗੱਲਬਾਤ ਕੀਤੀ ਹੈ, ਜੋ ਹਿਮਾਚਲ ਦਾ ਮਾਮਲਾ ਭਖਿਆ ਹੋਇਆ ਉਸ ਦੇ ਵਿੱਚ ਕੰਗਣਾ ਰਣੌਤ ਨੂੰ ਲੈ ਕੇ ਵੀ ਇਹਨਾਂ ਵੱਲੋਂ ਗੱਲ ਆਖੀ ਗਈ ਹੈ ਕਿ ਜੋ ਥੱਪੜ ਕੰਗਣਾ ਰਣੌਤ ਦਾ ਕੁਲਵਿੰਦਰ ਕੌਰ ਨੇ ਮਾਰਿਆ ਸੀ, ਉਹ ਥੱਪੜ ਦਾ ਬਦਲਾ ਕਿਤੇ ਨਾ ਕਿਤੇ ਰਾਜਨੀਤਿਕ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਕੁਝ ਲੋਕਾਂ ਨੂੰ, ਸ਼ਰਾਰਤੀ ਲੋਕਾਂ ਨੂੰ ਅੱਗੇ ਕੀਤਾ ਹੋਇਆ, ਜਿਹਦੇ ਕਾਰਨ ਇਹ ਘਟਨਾਵਾਂ ਵਾਪਰੀਆਂ ਨੇ। ਟੈਕਸੀ ਡਰਾਈਵਰਾਂ ਨੂੰ, ਟੈਕਸੀ ਓਨਰਾਂ ਨੂੰ, ਪੰਜਾਬ ਦੇ ਭਾਵੇਂ ਹਿਮਾਚਲ ਦੇ ਨੇ, ਦੋਨਾਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ, ਜਿਹਦੇ ਨਾਲ ਕਿ ਉਹਨਾਂ ਦਾ ਕਾਰੋਬਾਰ ਵੀ ਵਧੇਗਾ, ਕਿਉਂਕਿ ਟੂਰਿਸਟ ਆਉਣਾ ਕਾਫੀ ਘੱਟ ਚੁੱਕਾ ਇਸ ਮਾਮਲੇ ਦੇ ਵਿੱਚ, ਕਾਫੀ ਟੂਰਿਸਟ ਡਰ ਰਹੇ ਨੇ ਹਿਮਾਚਲ ਤੋਂ ਜਾਣ ਤੋਂ। ਤਾਂ ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਇਹ ਮਾਮਲਾ ਸੁਲਝਾਉਣ ਦੇ ਵਿੱਚ ਦੋਨੋਂ ਪਾਸੇ ਤੋਂ ਸਟੇਟਾਂ ਤੋਂ ਲੱਗੇ ਹੋਏ ਨੇ ਲੋਕ। ਅ, ਅਮਿਤ ਸ਼ਾਹ ਜੋ ਗ੍ਰਹਿ ਮੰਤਰੀ ਨੇ, ਉਹਨਾਂ ਤੱਕ ਵੀ ਮਾਮਲਾ ਪਹੁੰਚ ਗਿਆ ਹੈ। ਤਾਂ ਆਉਣ ਵਾਲੇ ਦਿਨਾਂ 'ਚ ਦੇਖਦੇ ਕਿ ਇਹ ਮਾਮਲਾ ਹੁਣ ਕੀ ਅੱਗੇ ਸਾਹਮਣੇ ਲੈ ਕੇ ਆਂਦਾ ਹੈ, ਕਿ ਕਿਉਂਕਿ ਲਗਾਤਾਰ ਟੂਰਿਸਟ ਜਾਣਾ ਹੁੰਦਾ ਹੈ ਟੂਰਿਸਟ ਨੇ ਹਿਮਾਚਲ ਦੇ ਵਿੱਚ, ਪੰਜਾਬ ਦੇ ਵਿੱਚ ਏਅਰਪੋਰਟ ਦੇ ਵਿੱਚ ਵੀ ਆਉਣਾ ਹਿਮਾਚਲ ਦੇ ਲੋਕਾਂ ਨੇ, ਤਾਂ ਹੋਰ ਕੰਮ ਨੂੰ ਵੀ ਜਿਹੜੇ ਹਿਮਾਚਲ ਦੇ ਲੋਕ ਆਉਂਦੇ ਨੇ। ਕਾਫੀ ਲੋਕਾਂ ਦੀ ਗਿਣਤੀ ਹਿਮਾਚਲ ਦਿਆਂ ਦੀ ਨਿਊ ਚੰਡੀਗੜ੍ਹ ਦੇ ਵਿੱਚ ਜਾਂ ਫਿਰ ਮੋਹਾਲੀ ਦੇ ਵਿੱਚ ਗੱਲ ਕਰੀਏ, ਦੋ ਲੱਖ ਦੇ ਕਰੀਬ ਹਿਮਾਚਲ ਦੇ ਲੋਕ ਰਹਿੰਦੇ ਨੇ। ਤਾਂ ਪੰਜਾਬ ਦੇ ਕੋਈ ਬੰਦਾ ਹਿਮਾਚਲ ਦੇ ਇਸ ਪੰਜਾਬ ਦੇ ਵਿੱਚ ਰਹਿੰਦੇ ਵਸਿੰਦਿਆਂ ਨੂੰ ਨਹੀਂ ਤੰਗ ਪਰੇਸ਼ਾਨ ਕਰਦਾ। ਕੋਈ ਸ਼ਰਾਰਤੀ ਲੋਕ ਹੋਣਗੇ ਜਿਹੜੇ ਤੰਗ ਪਰੇਸ਼ਾਨ ਕਰਦੇ ਨੇ, ਪਰ ਇੱਕ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ, ਕਿਉਂਕਿ ਪੰਜਾਬ ਦਾ ਹੀ ਹਿੱਸਾ ਨੇ ਹਿਮਾਚਲ ਭਾਵੇਂ ਹਰਿਆਣਾ, ਦੋਨਾਂ ਨੂੰ ਭਰਾ ਭਰਾ ਬਣ ਕੇ ਰਹਿਣਾ ਚਾਹੀਦਾ। ਛੋਟਾ ਭਰਾ ਵੱਡੇ ਭਰਾ ਦਾ ਰਿਸ਼ਤਾ ਇੱਕ ਤਰ੍ਹਾਂ ਸਮਝਣਾ ਚਾਹੀਦਾ। ਤਾਂ ਇਹ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਜਿਹਦੇ ਨਾਲ ਕਿ ਦੋਨੇ ਭਾਈਚਾਰਾ ਸਾਂਝ ਬਣੀ ਰਹੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।